ਬਾਈ ਤੁਸੀਂ ਸੋਚਦੇ ਹੋਵੋਗੇ ਮੇਰੇ ਕੋਲੇ ਕਰੋੜਾਂ ਰੁਪਏ ਕਿੱਥੋਂ ਆਇਆ ਜਾਂ ਫਿਰ ਮੈਂ ਕੋਈ ਸੁਨਿਆਰਾ ਲੁੱਟ ਲਿਆ। ਇੰਨਾ ਜ਼ਿਆਦਾ ਸੋਨਾ ਦੇਖੋ ਤਾਂ ਸੰਪਾਂ, ਬਾਕੀ ਕੜੇ ਆਹ ਵੇਖੋ ਚੈਨਾ। ਕੋਈ ਸੁਨਿਆਰਾ ਨਹੀਂ ਲੁੱਟਿਆ ਬਾਈ, ਸੋਨਾ ਇੰਨਾ ਸਸਤਾ ਹੋ ਗਿਆ ਹੁਣ ਕੋਈ ਸੋਨੇ ਤੇ ਵੀਹ ਲੱਖ ਤੀਹ ਲੱਖ ਲਾਉਣ ਦੀ ਲੋੜ ਨਹੀਂ। ਆਹ ਇੱਕ ਗ੍ਰਾਮ ਵਾਲਾ ਗੋਲਡ ਇਹ ਤੁਹਾਨੂੰ ਬਹੁਤ ਸਸਤਾ ਮਿਲੂਗਾ। ਨਮਸਕਾਰ ਜੀ। ਜਿਵੇਂ ਆਹ ਕੜੇ ਆ ਗਏ ਜੀ, ਇਹਦਾ ਕਿੰਨਾ ਕੁ ਟਾਈਮ ਆ ਸੋਨਾ ਨਹੀਂ ਲੈਂਦਾ ਜੀ?
ਜੀ ਹਾਂਜੀ, ਇਹ ਤਾਂ ਲੈਂਦੇ ਨਹੀਂ ਜੀ, ਲੈਂਦੇ ਨਹੀਂ।
ਲੈਂਦੇ ਨਹੀਂ ਜੀ?
ਦੋ ਸਾਲ ਚਾਰ ਸਾਲ ਪਾਓ, ਕੁਛ ਨਹੀਂ ਹੁੰਦਾ ਇਹਨੂੰ।
ਹਾਂਜੀ ਜੇ ਹਾਂਜੀ ਜੇ ਆਹ ਕੜਾ ਬਣਾਉਣਾ ਹੋਵੇ, ਜਿਹੋ ਜਿਹਾ ਮੂਸੇ ਵਾਲੇ ਦੇ ਹੁੰਦਾ ਬਾਈ, ਚੈੱਕ ਕਰਿਓ ਨੇੜੇ ਕਰਕੇ ਦਿਖਾ, ਜਿਹੜਾ ਬਾਈ ਮੂਸੇ ਵਾਲੇ ਦੇ ਪਾਇਆ ਹੁੰਦਾ ਸੀ ਬਿਲਕੁਲ ਉਹੀ ਕੜਾ ਸੇਮ।
ਜਿਵੇਂ ਤੁਸੀਂ ਗੋਲਡ ਦੇ ਪਹਿਨਦੇ ਹੋ ਉਸ ਤਰ੍ਹਾਂ ਹੀ ਪਹਿਨੋਗੇ।
ਜੇ ਇਹ ਬਣਾਉਣਾ ਜੀ, ਬਣੂ ਇਹ ਘੱਟੋ ਘੱਟ ਸੱਤ ਅੱਠ ਲੱਖ ਦਾ, ਪਰ ਤੁਸੀਂ
ਸੱਤ ਅੱਠ ਲੱਖ, ਅਸੀਂ ਸਿਰਫ ਬਾਰਾਂ ਹਜ਼ਾਰ ਦਾ ਦੇਵਾਂਗੇ ਜੀ। ਇਹ
ਆਹ ਚੱਕੋ ਬਾਈ, ਆਹ ਸੋਨੇ ਦਾ ਕੜਾ ਸਿਰਫ ਬਾਰਾਂ ਹਜ਼ਾਰ ਦਾ। ਨਾਲੇ ਇਹ ਵੀ ਆ ਵੀ ਲੈਂਦਾ ਵੀ ਨਹੀਂ ਉਹ ਤੋਂ ਸੋਨਾ ਐਂ ਰਹੂਗਾ, ਕਿਉਂਕਿ ਇਹਦੇ ਉੱਪਰ ਇੱਕ ਗ੍ਰਾਮ ਚੜਿਆ ਹੋਇਆ ਸੋਨਾ ਹੈ ਨਾ ਜੀ।
ਚੌਵੀ ਕੈਰਟ ਪਿਓਰ ਗੋਲਡ ਚੜਿਆ ਜੀ ਇਹਦੇ ਤੇ।
ਅੱਛਾ ਜੀ, ਮੰਨ ਲਓ ਇਹਦਾ ਰਿਵਾਜ ਕੱਲ ਨੂੰ ਵਗ ਗਿਆ ਜੀ, ਫਿਰ ਇਹ ਬੇਕਾਰ ਹੋ ਜਾਊਗਾ।
ਸਾਡੇ ਕੋਲੇ ਆਓ ਜੀ, ਬੇਕਾਰ ਨਹੀਂ ਹੋਣ ਦਿੰਦੇ ਤੁਹਾਡਾ।
ਹਾਂ,
ਅੱਧ ਮੁੱਲ ਜਦੋਂ ਮਰਜ਼ੀ ਸਾਨੂੰ ਦੇ ਜਾਓ ਤੇ ਨਵਾਂ ਕੜਾ ਲੈ ਜਾਓ ਤੁਸੀਂ। ਅੱਧਾ ਅੱਧ ਮੁੱਲ ਚ ਪੰਜਾਹ ਪਰਸੈਂਟ ਕੱਟਾਂਗੇ ਜੀ।
ਅੱਧ ਮੁੱਲ ਚ ਪੰਜਾਹ ਪਰਸੈਂਟ ਚ ਕੱਟ ਕੇ। ਆਹ ਵੇਖੋ ਬਾਈ, ਆਹ ਸੰਪਾਂ ਜਮਾ ਐਨ ਪਿਓਰ ਸੋਨਾ ਚੈੱਕ ਕਰੋ। ਆਹ ਆ ਗਈਆਂ ਭੈਣਾਂ ਵਾਸਤੇ ਚੂੜੀਆਂ, ਆਹ ਵੀ ਚੈੱਕ ਕਰ ਲਓ। ਆਹ ਰਿਵਾਜ ਦੇਖੋ, ਇਹੋ ਜਿਹੇ ਰਿਵਾਜ ਤਾਂ ਕਹਿੰਦੇ ਕੋ ਹੁੰਦੇ ਸੁਨਿਆਰਾਂ ਕੋਲੇ ਵੀ ਨਹੀਂ ਹੈਗੇ, ਜਿਹੜੇ ਇਹ ਬਾਈ ਉਰੀ ਸੰਗਰੂਰ ਚ ਰੱਖੀ ਬੈਠੇ ਨੇ। ਚੈੱਕ ਕਰ ਲਓ, ਆਹ ਚੂੜੀਆਂ ਸਪੈਸ਼ਲ ਆ ਗਈਆਂ ਭੈਣਾਂ ਵਾਸਤੇ, ਆਹ ਵੇਖੋ ਜੱਚਦੀਆਂ ਨੇ। ਤੇ ਇਦੂ ਬਾਅਦ ਆਹ ਕੀ ਚੀਜ਼ਾਂ ਆ ਗਈਆਂ ਜੀ?
ਇਹ ਵੀ ਚੂੜੀਆਂ ਨੇ ਜੀ ਭੈਣਾਂ ਵਾਸਤੇ, ਸਪੈਸ਼ਲ ਭੈਣਾਂ ਵਾਸਤੇ।
ਅੱਛਾ, ਸਪੈਸ਼ਲੀ ਭੈਣਾਂ ਵਾਸਤੇ ਚੂੜੀ ਚੈੱਕ ਕਰ ਲਓ ਬਈ, ਮਿਲਣਗੀਆਂ ਕਿੱਥੋਂ? ਕਿਲਾ ਮਾਰਕੀਟ ਸੰਗਰੂਰ ਦਾ ਗਹਿਣਾ, ਸੰਗਰੂਰ ਦਾ ਬ੍ਰਾਂਡ ਆ।
ਦਾ ਦਾ ਗਹਿਣਾ ਤੋਂ
ਆਹ ਚੈੱਕ ਕਰ ਲਓ ਚੂੜੀਆਂ। ਤੇ ਇਸ ਤੋਂ ਇਲਾਵਾ ਆਹ ਕੜੇ ਆ ਗਏ ਜੀ ਨਾ, ਕੜਿਆਂ ਦਾ ਸਾਈਜ਼ ਸਾਰਾ ਮਿਲ ਜੂਗਾ ਜੀ?
ਇਹ ਭਾਈਆਂ ਵਾਸਤੇ ਕੜੇ ਨੇ ਜੀ ਆਪਣੇ, ਸਾਰੇ ਸਾਈਜ਼ ਨੇ ਸਾਡੇ ਅਵੇਲੇਬਲ ਨੇ, ਜਦੋਂ ਮਰਜ਼ੀ ਆਓ।
ਹਾਂਜੀ ਹਾਂ। ਤੇ ਆਹ ਕੀ ਚੀਜ਼ਾਂ ਆ ਗਈਆਂ ਜੀ?
ਇਹ ਮਟਰ ਮਾਲਾ ਨੇ ਜੀ ਲੇਡੀਜ਼ ਵਾਸਤੇ, ਹਾਂ, ਵਿਆਹ ਸ਼ਾਦੀ ਚ ਪਾਉਣ ਨੂੰ ਮਟਰ ਮਾਲਾ ਸਪੈਸ਼ਲ।
ਹਾਂਜੀ ਆਹ, ਅੱਛਾ ਜੀ, ਆਹ ਦੇ ਆਹ ਦੇਖੋ ਚੈੱਕ ਕਰੋ, ਆਹ ਦੇਖੋ ਬਈ, ਹੁਣ ਤੁਹਾਨੂੰ ਨਮੋਸ਼ੀ ਨਹੀਂ ਝੱਲਣੀ ਪਊਗੀ। ਕਈ ਰਿਸ਼ਤੇਦਾਰ ਆਪਣੇ ਤਾਕੜੇ ਹੁੰਦੇ ਆ, ਉਹਨਾਂ ਦੇ ਸਿਉਣਾ ਜ਼ਿਆਦਾ ਪਾਇਆ ਹੁੰਦਾ। ਆਪਾਂ ਸੋਚਦੇ ਆ ਯਾਰ ਆਪਾਂ ਨਹੀਂ ਵਿਆਹ 'ਚ ਜਾਂਦੇ, ਆਪਣੇ ਲਈ ਤਾਂ ਸਿਉਣਾ ਨਹੀਂ ਹੈਗਾ। ਪਰ ਹੁਣ ਨਾ, ਹੁਣ ਤੁਸੀਂ ਵਿਆਹਾਂ 'ਚ ਜਾਓ, ਹੁਣ ਤੁਹਾਨੂੰ ਬਾਹਲਾ ਪੈਸਾ ਲਾਉਣ ਦੀ ਲੋੜ ਵੀ ਨਹੀਂ ਆਹ ਚੀਜ਼ਾਂ। ਨਾਲੇ ਬਾਹਲੀ ਕੋਈ ਐ ਨਹੀਂ ਵੀ ਆਪਾਂ ਘਰੇ ਸੋਨਾ ਛੱਡ ਕੇ ਚਲੇ ਜਾਂਦੇ ਆ, ਬਾਅਦ 'ਚ ਡਰ ਰਹਿੰਦਾ ਹੈਗਾ, ਛੱਡ ਕੇ ਵੀ ਚਲੇ ਜਾਉ, ਕੋਈ ਬਾਹਲਾ ਮਹਿੰਗਾ ਵੀ ਨਹੀਂ। ਆਹ ਵੇਖੋ।
ਇਹ ਬ੍ਰੈਸਲੇਟ ਨੇ ਜੀ ਮੁੰਡਿਆਂ ਵਾਸਤੇ,
ਅੱਛਾ ਜੀ, ਇਹ ਕਿੰਨੇ ਦਾ ਪਊਗਾ ਜੀ ਫਿਰ?
ਇਹ ਸਿਰਫ ਪੰਜ ਸੱਤ ਹਜ਼ਾਰ ਤੋਂ ਸ਼ੁਰੂ ਹੋ ਕੇ ਗਿਆਰਾਂ ਬਾਰਾਂ ਹਜ਼ਾਰ ਤੱਕ ਜਾਂਦੇ ਨੇ ਸਾਡੇ।
ਤੇ ਬਾਅਦ ਚ ਅੱਧ ਮੁੱਲ 'ਚ ਕਟਾ ਵੀ ਸਕਦਾ ਜੇ।
ਅੱਧ ਮੁੱਲ ਜਦੋਂ ਮਰਜ਼ੀ ਕਟਾ ਦਿਓ ਸਾਡੇ ਕੋਲੋਂ।
ਆਹ ਵੇਖੋ ਬਈ, ਆਹ ਜਿਵੇਂ ਚੈਨ ਆ ਗਈਆਂ, ਚੈੱਕ ਕਰਿਓ ਕੱਲੀ ਕੱਲੀ ਆਈਟਮ। ਬਾਕੀ ਇੱਕ ਹੋਰ ਮੇਨ ਗੱਲ ਆ, ਇਹਨਾਂ ਦਾ ਇੱਕ ਇੰਸਟਾਗ੍ਰਾਮ ਤੇ ਬਾਈ ਉਹਨਾਂ ਦਾ ਪੇਜ ਬਣਾਇਆ, ਕੀ ਨਾਮ ਤੇ ਦਾ ਗਹਿਣਾ ਜੀ?
ਦਾ ਗਹਿਣਾ ਤੇ ਜੀ।
ਤੁਸੀਂ ਪੇਜ ਫੋਲੋ ਕਰ ਲਿਓ, ਕਿਹੜੀਆਂ ਕਿਹੜੀਆਂ ਆਈਟਮਾਂ ਇਹਨਾਂ ਨਾਲ ਵੀ ਆਉਂਦੀਆਂ ਨੇ ਉਹ ਡੇਲੀ ਅਪਡੇਟ ਦਿੰਦੇ ਰਹਿੰਦੇ ਆ। ਤੇ ਤੁਸੀਂ ਆਨਲਾਈਨ ਘਰੇ ਬੈਠੇ ਵੀ ਇਹ ਚੀਜ਼ਾਂ ਮੰਗਵਾ ਸਕਦੇ ਹੋਗੇ, ਨਹੀਂ ਸੰਗਰੂਰ ਚ ਆਇਆ ਜਾਂਦਾ, ਨਹੀਂ ਟਾਈਮ ਹੁੰਦਾ। ਆਹ ਵੇਖੋ ਜਿਵੇਂ ਸੰਪਾਂ ਆ ਗਈਆਂ, ਇਹ ਸੰਪਾਂ ਦੇ ਜਿਵੇਂ ਕਿਸੇ ਨੇ ਖੰਡਾ ਸਾਹਿਬ ਦਾ ਡਿਜ਼ਾਈਨ ਬਣਾਉਣਾ ਹੋਵੇ ਬਣਾ ਦੋਗੇ ਜੀ?
ਹਾਂਜੀ ਹਾਂਜੀ, ਬਣਾ ਦਾਂਗੇ, ਬਿਲਕੁਲ ਬਣਾ ਦਾਂਗੇ।
ਆਹ ਚੈੱਕ ਕਰੋ ਬਾਈ, ਜੋ ਮਰਜ਼ੀ ਡਿਜ਼ਾਈਨ ਬਣਾ ਲਓ। ਆਹ ਸਪੈਸ਼ਲ ਭੈਣਾਂ ਵਾਸਤੇ ਸੰਪਾਂ ਆ ਗਈਆਂ ਜੀ, ਜਿਹੜੇ ਵੱਡੀ ਵੱਡੀਆਂ ਕੁੜੀਆਂ ਦੇ ਪਾਈਆਂ ਹੁੰਦੀਆਂ ਨੇ, ਪਾ ਕੇ ਦਿਖਾਓ ਭੈਣੇ।
ਸਪੈਸ਼ਲ ਜੀ, ਸਪੈਸ਼ਲ ਵਿਆਹ ਸ਼ਾਦੀਆਂ 'ਚ ਪਾਉਣ ਨੂੰ ਜੀ।
ਆਹ ਚੈੱਕ ਕਰੋ, ਆਹ ਪਾਓ ਭੈਣੇ, ਲਓ ਆ ਆ ਗਈਆਂ ਵਿਆਹਾਂ ਸ਼ਾਦੀਆਂ 'ਚ ਪਾਉਣ ਨੂੰ, ਇਹਨਾਂ ਤੋਂ ਵੀ ਨਹੀਂ ਲੈਂਦਾ ਜੀ? ਕਿਉਂ ਇੱਦਾਂ ਹੀ ਰਹੂਗਾ ਜੀ?
ਨਹੀਂ ਲੈਂਦਾ ਜੀ, ਬਿਲਕੁਲ ਬਿਲਕੁਲ ਗਰੰਟੀ ਨਾਲ ਦੇਵਾਂਗੇ ਜੀ।
ਆਹ ਦੇਖੋ ਬਾਈ, ਜਿਵੇਂ ਬਾਹਲੇ ਬੜੇ ਬੜੇ ਐਕਟਰ ਸਿੰਗਰਾਂ ਦੇ ਪਾਈ ਹੁੰਦੀਆਂ ਨਗਾਂ ਜਿਹੀਆਂ ਨਹੀਂ ਸੰਪਾਂ ਆਹ ਪਈਆਂ ਨੇ। ਊਂ ਤਾਂ ਨੱਬੇ ਪਰਸੈਂਟ ਦੇ ਜਾਂ ਇਹਨਾਂ ਨਾਲ ਦੀਆਂ ਪਾਈਆਂ ਹੁੰਦੀਆਂ ਨੇ, ਅਸਲੀ ਸੋਨਾ ਤਾਂ ਕਿਸੇ ਦੇ ਨਹੀਂ ਹੁੰਦਾ ਇੰਨਾ ਮੈਂ ਕਹਿਣਾ ਜੀ।
ਅਸਲੀ ਅਸਲੀ ਨਹੀਂ ਹੁਣ ਕੋਈ ਪਾਉਂਦਾ ਜੀ।
ਆਹ ਚੈੱਕ ਕਰ ਲਓ। ਤੇ ਮੇਨ ਸਭ ਤੋਂ ਵੱਡੀ ਗੱਲ ਜੀ, ਕਿਸੇ ਨੇ ਪੂਰਾ ਸੈੱਟ ਹੀ ਕੋਈ ਰਾਣੀ ਹਾਰ ਦੇ ਜਾਂ ਹੁੰਦਿਆਂ ਉਹ ਤਿਆਰ ਕਰਵਾਉਣਾ ਕਰ ਦੋਗੇ ਜੀ?
ਬਿਲਕੁਲ ਜੀ, ਆਹ ਦੇਖੋ ਰਾਣੀ ਹਾਰ ਸਾਡੇ ਕੋਲੇ ਵੱਡੇ ਵੱਡੇ
ਆਹ ਚੈੱਕ ਕਰਾਓ, ਆਹ ਦੇਖੋ, ਆਹ ਦੇਖ ਲਓ, ਇੱਧਰ ਵੀ ਚੈੱਕ ਕਰਾਓ।
ਪੰਜਾਬੀ ਸੈੱਟ ਦੇਖੋ ਜੀ, ਜਾਗੋ ਚ ਪਾਉਣ ਨੂੰ ਸਾਰੇ ਤਰ੍ਹਾਂ ਦੀ ਵੈਰਾਈਟੀ ਸਾਡੇ ਕੋਲੇ ਪਈ ਹੈ।
ਹਾਂਜੀ, ਸਾਰੇ ਤਰ੍ਹਾਂ ਦੇ ਸਾਰੇ ਤਰ੍ਹਾਂ ਦੇ ਡੇਲੀ ਅਪਡੇਟ ਦਿੰਦੇ ਰਹਿਣੋ ਇੰਸਟਾਗ੍ਰਾਮ ਤੇ ਜੀ।
ਡੇਲੀ ਅਪਡੇਟ ਇੰਸਟਾਗ੍ਰਾਮ ਤੇ ਹੁੰਦੀ ਹੈ ਜੀ ਸਾਡੀ।
ਆਹ ਵੇਖ ਲਓ ਜੀ, ਆਹ ਚੂੜੀਆਂ ਵੇਖ ਲਓ, ਆਹ ਜਿਵੇਂ ਆ ਗਏ ਕਾਂਟੇ ਆ ਗਏ ਭੈਣਾਂ ਵਾਸਤੇ ਜੀ, ਕੱਢ ਕੇ ਦਿਖਾਓ ਜੀ, ਦਿਖਾਇਓ ਜੀ ਇਹ ਕਿੱਥੋਂ ਮਿਲੂ ਸਾਰਾ ਕੁਝ।
ਇਹ ਕਾਂਟੇ ਆ ਗਏ ਜੀ, ਝੁਮਕੀਆਂ ਆ ਗਈਆਂ।
ਤੁਹਾਨੂੰ ਦੁਬਾਰਾ ਫੇਰ ਦੱਸਦਾ, ਕਿਲਾ ਮਾਰਕੀਟ ਸੰਗਰੂਰ ਦਾ ਗਹਿਣਾ, ਸਾਡੇ ਸੰਗਰੂਰ ਦਾ ਆਪਦਾ ਬ੍ਰਾਂਡ। ਆਹ ਚੀਜ਼ਾਂ ਤੁਹਾਨੂੰ ਸਾਰੀਆਂ ਹੁਣ ਸਿਉਣੇ ਤੇ ਪੈਸੇ ਲਾ ਕੇ ਪੈਸਾ ਵਾਲਾ ਬਰਬਾਦ ਕਰਨ ਦੀ ਲੋੜ ਨਹੀਂ ਹੈਗੀ। ਉਹੀ ਤੁਸੀਂ ਕੋਈ ਜ਼ਮੀਨ ਜਾਇਦਾਦ ਲੈ ਲਓ ਜਿਹੜੀ ਚੀਜ਼ ਕਮਾਈ ਵੀ ਦੇਵੇ। ਆਹ ਵੇਖ ਲਓ, ਇੱਧਰ ਪਿਆ ਸਿਉਣਾ, ਇੱਧਰ ਪਿਆ, ਤੇ ਆਹ ਵੇਖ ਲਓ ਜੀ, ਸਾਰੀਆਂ ਚੀਜ਼ਾਂ ਤੁਹਾਨੂੰ ਸੰਗਰੂਰ ਤੋਂ ਮਿਲਣਗੀਆਂ। ਵੀਡੀਓ ਸ਼ੇਅਰ ਕਰਕੇ ਵੱਧ ਤੋਂ ਵੱਧ ਭੈਣਾਂ ਤੱਕ ਜ਼ਰੂਰ ਪਹੁੰਚਾ ਦਿਓ ਜੀ। ਆਹ ਸਿਉਣਾ ਜੇ ਉਹਨਾਂ ਨੇ ਵੀ ਲੈਣਾ ਤਾਂ ਸੰਗਰੂਰ ਬਾਈ ਉਹਨਾਂ ਕੋਲੇ ਆ ਜਾਓ ਜੀ। ਧੰਨਵਾਦ।